ਸਤਿ ਸ਼੍ਰੀ ਅਕਾਲ, ਮੈਂ ਰਚਨਾ ਸ਼ਰਮਾ, ਚੜ੍ਹਦੀ ਕਲਾ ਟਾਈਮ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬੀ ਖਬਰਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੀਆਂ ਮੁੱਖ ਸੁਰਖੀਆਂ ਤੇ। ਭਾਰਤੀ ਸੈਨਾ ਦੀ ਰੋਮੀਓ ਫੋਰਸ ਦੀ ਵੱਡੀ ਕਾਰਵਾਈ, ਪੁੰਛ 'ਚ ਹਥਿਆਰਾਂ ਤੇ ਵਿਸਫੋਟਕਾਂ ਦਾ ਜ਼ਖੀਰਾ ਜ਼ਬਤ। ਫੌਜ ਦੀ ਰੋਮੀਓ ਫੋਰਸ ਵੱਲੋਂ ਚਲਾਈ ਗਈ ਸੀ ਤਲਾਸ਼ੀ ਮੁਹਿੰਮ। ਮੁੰਬਈ 'ਚ ਵਾਪਰਿਆ ਦਰਦਨਾਕ ਹਾਦਸਾ, ਚੈਂਬੂਰ ਸਥਿਤ ਇੱਕ ਦੁਕਾਨ ਨੂੰ ਲੱਗੀ ਭਿਆਨਕ ਅੱਗ, ਹਾਦਸੇ ਵਿੱਚ ਸੱਤ ਲੋਕਾਂ ਦੀ ਹੋਈ ਮੌਤ। ਸ਼ਿਮਲਾ ਦੀ ਸੰਜੋਲੀ ਮਸਜਿਦ ਨੂੰ ਲੈ ਕੇ ਕੋਰਟ ਦਾ ਵੱਡਾ ਫੈਸਲਾ, ਮਸਜਿਦ ਦੀਆਂ ਤਿੰਨ ਮੰਜ਼ਿਲਾਂ ਗੈਰ ਕਾਨੂੰਨੀ ਕਰਾਰ, ਕੋਰਟ ਨੇ ਤਿੰਨ ਮੰਜ਼ਿਲਾਂ ਨੂੰ ਤੋੜਨ ਦੇ ਦਿੱਤੇ ਹੁਕਮ। ਤੇ ਹੁਣ ਖਬਰਾਂ ਵਿਸਤਾਰ ਨਾਲ। ਭਾਰਤੀ ਸੈਨਾ ਦੀ ਰੋਮੀਓ ਫੋਰਸ ਨੇ ਜੰਮੂ ਅਤੇ ਕਸ਼ਮੀਰ ਦੇ ਪੁੰਛ ਜ਼ਿਲ੍ਹੇ ਦੇ ਝੁੱਲਰ ਖੇਤਰ ਵਿੱਚ ਹਥਿਆਰਾਂ ਅਤੇ ਵਿਸਫੋਟਕਾਂ ਦਾ ਇੱਕ ਵੱਡਾ ਜ਼ਖੀਰਾ ਜ਼ਬਤ ਕੀਤਾ ਹੈ। ਫੌਜ ਦੇ ਅਧਿਕਾਰੀਆਂ ਮੁਤਾਬਕ ਇੱਕ ਸੂਹ ਦੇ ਆਧਾਰ ਤੇ ਤਲਾਸ਼ੀ ਸ਼ੁਰੂ ਕੀਤੀ ਗਈ ਅਤੇ ਇੱਕ ਸ਼ੱਕੀ ਅੱਤਵਾਦੀ ਦੇ ਬੈਗ ਵਿੱਚੋਂ ਹਥਿਆਰ ਅਤੇ ਵਿਸਫੋਟਕ ਬਰਾਮਦ ਕੀਤੇ ਗਏ। ਅਧਿਕਾਰੀਆਂ ਨੇ ਦੱਸਿਆ ਕਿ ਬਰਾਮਦ ਕੀਤੀਆਂ ਗਈਆਂ ਵਸਤੂਆਂ ਵਿੱਚ ਪਾਕਿਸਤਾਨੀ ਮੂਲ ਦੇ ਏ ਕੇ ਸੰਤਾਲੀ ਅਤੇ ਪਿਸਤੌਲ ਦੇ ਰਾਉਂਡ ਸਣੇ ਭਾਰੀ ਵਿਸਫੋਟਕ ਅਤੇ ਚੀਨੀ ਗ੍ਰੇਡ ਵਰਗੇ ਆਧੁਨਿਕ ਵਿਸਫੋਟਕ ਸ਼ਾਮਲ ਸਨ। ਅਧਿਕਾਰੀਆਂ ਦੇ ਮੁਤਾਬਿਕ ਸਾਰੀਆਂ ਵਸਤੂਆਂ ਕਾਰਜਸ਼ੀਲ ਅਤੇ ਵਰਤੋਂ ਦੀਆਂ ਤਿਆਰ ਸਥਿਤੀ ਵਿੱਚ ਸਨ। ਉਹਨਾਂ ਨੇ ਕਿਹਾ ਕਿ ਸੁਚਾਰੂ ਚੋਣਾਂ ਅਤੇ ਆਗਾਮੀ ਚੋਣ ਨਤੀਜਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਭਾਰਤੀ ਫੌਜ ਦੁਆਰਾ ਸੁਰੱਖਿਆ ਗ੍ਰਿਡ ਨੂੰ ਖਰਾਬ ਕਰਨ ਦੀ ਕਿਸੇ ਵੀ ਸੰਭਾਵਨਾ ਤੋਂ ਇਨਕਾਰ ਕਰਨ ਤੇ ਇੱਕ ਵੱਡੀ ਸਫਲਤਾ ਹੈ। ਮੁੰਬਈ ਦੇ ਚੈਂਬੂਰ ਇਲਾਕੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਦਰਅਸਲ ਚੈਂਬੂਰ ਸਥਿਤ ਇੱਕ ਦੁਕਾਨ ਵਿੱਚ ਅੱਗ ਲੱਗਣ ਕਾਰਨ ਸੱਤ ਲੋਕਾਂ ਦੀ ਮੌਤ ਹੋ ਗਈ। ਘਟਨਾ ਸਵੇਰੇ ਪੰਜ ਵਜੇ ਵਾਪਰੀ ਅਤੇ ਮਰਨ ਵਾਲਿਆਂ ਵਿੱਚ ਤਿੰਨ ਬੱਚੇ ਵੀ ਸ਼ਾਮਲ ਸਨ। ਇਹ ਘਟਨਾ ਚੈਂਬੂਰ ਦੀ ਸਿਧਾਰਥ ਕਲੋਨੀ ਦੀ ਹੈ। ਬੀਐਮਸੀ ਨੇ ਦੱਸਿਆ ਕਿ ਅੱਗ ਹੇਠਲੀ ਮੰਜ਼ਿਲ ਤੇ ਇੱਕ ਦੁਕਾਨ ਵਿੱਚ ਲੱਗੀ ਸੀ ਅਤੇ ਪਰਿਵਾਰ ਉੱਪਰਲੇ ਘਰ ਵਿੱਚ ਰਹਿੰਦਾ ਸੀ। ਦੁਕਾਨ ਦੀ ਅੱਗ ਉੱਪਰ ਘਰ ਤੱਕ ਪਹੁੰਚ ਗਈ, ਜਿਸ ਕਾਰਨ ਸਾਰਾ ਪਰਿਵਾਰ ਜ਼ਿੰਦਾ ਸੜ ਗਿਆ।
ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਵਿੱਚ ਸੰਜੋਲੀ ਮਸਜਿਦ ਦੇ ਨਿਰਮਾਣ ਨੂੰ ਲੈ ਕੇ ਚੱਲ ਰਹੇ ਵਿਵਾਦ ਵਿੱਚ ਅਦਾਲਤ ਦਾ ਵੱਡਾ ਫੈਸਲਾ ਆਇਆ ਹੈ। ਅਦਾਲਤ ਨੇ ਫੈਸਲਾ ਸੁਣਾਉਂਦੇ ਹੋਏ ਮਸਜਿਦ ਦੀਆਂ ਤਿੰਨ ਮੰਜ਼ਿਲਾਂ ਨੂੰ ਢਾਉਣ ਦੇ ਹੁਕਮ ਦਿੱਤੇ ਨੇ। ਅਦਾਲਤ ਨੇ ਤੀਜੀ, ਚੌਥੀ ਅਤੇ ਪੰਜਵੀਂ ਮੰਜ਼ਿਲ ਨੂੰ ਢਾਉਣ ਲਈ ਕਿਹਾ ਹੈ ਤੇ ਮਸਜਿਦ ਦੀ ਗੈਰ ਕਾਨੂੰਨੀ ਉਸਾਰੀ ਨੂੰ ਲੈ ਕੇ ਕਾਫੀ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ, ਪਰ ਹੁਣ ਅਦਾਲਤ ਨੇ ਆਪਣਾ ਫੈਸਲਾ ਸੁਣਾ ਕੇ ਸਾਰੇ ਵਿਵਾਦਾਂ ਨੂੰ ਖਤਮ ਕਰ ਦਿੱਤਾ ਹੈ। ਅਦਾਲਤ ਨੇ ਇਹ ਫੈਸਲਾ ਮਸਜਿਦ ਕਮੇਟੀ ਵੱਲੋਂ ਦਾਇਰ ਅਰਜ਼ੀ ਤੋਂ ਬਾਅਦ ਦਿੱਤਾ ਹੈ ਤੇ ਸੰਜੋਲੀ ਮਸਜਿਦ ਦੇ ਗੈਰ ਕਾਨੂੰਨੀ ਨਿਰਮਾਣ ਨੂੰ ਲੈ ਕੇ ਅਦਾਲਤ ਨੇ ਫੈਸਲਾ ਸੁਣਾਇਆ ਹੈ ਕਿ ਅਗਲੇ ਦੋ ਮਹੀਨਿਆਂ ਦੇ ਅੰਦਰ ਗੈਰ ਕਾਨੂੰਨੀ ਢੰਗ ਨਾਲ ਬਣੀ ਮਸਜਿਦ ਦੀਆਂ ਤਿੰਨ ਮੰਜ਼ਿਲਾਂ ਨੂੰ ਢਾਹਣਾ ਹੋਵੇਗਾ। ਨਾਲ ਹੀ ਇਹ ਕੰਮ ਲਈ ਹੋਣ ਵਾਲਾ ਸਾਰਾ ਖਰਚਾ ਮਸਜਿਦ ਕਮੇਟੀ ਹੀ ਸਹਿਣ ਕਰੇਗੀ। ਅਦਾਲਤ ਨੇ ਹੁਕਮ ਦਿੱਤਾ ਕਿ ਮਸਜਿਦ ਦੀਆਂ ਤਿੰਨ ਮੰਜ਼ਿਲਾਂ ਨੂੰ ਢਾਉਣ ਦਾ ਕੰਮ ਮਸਜਿਦ ਦੇ ਮੁਖੀ ਦੀ ਨਿਗਰਾਨੀ ਹੇਠ ਕੀਤਾ ਜਾਵੇ। ਮੱਧ ਅਫਰੀਕੀ ਦੇਸ਼ ਕਾਂਗੋ ਦੇ ਪੂਰਬੀ ਹਿੱਸੇ ਵਿੱਚ ਕੀਵੂ ਝੀਲ ਵਿੱਚ ਸੈਂਕੜੇ ਯਾਤਰੀਆਂ ਨੂੰ ਲੈ ਕੇ ਜਾ ਰਹੀ ਕਿਸ਼ਤੀ ਦੇ ਪਲਟਣ ਨਾਲ ਘੱਟੋ-ਘੱਟ ਅਠੱਤਰ ਲੋਕਾਂ ਦੀ ਮੌਤ ਹੋ ਗਈ। ਦੱਖਣੀ ਕੀਵੂ ਸੂਬੇ ਦੇ ਗਵਰਨਰ ਚੀਨ ਜੈਕ ਪ੍ਰੂਸੀ ਨੇ ਦੱਸਿਆ ਕਿ ਕਿਸ਼ਤੀ ਤੇ ਦੋ ਸੌ ਅਠੱਤਰ ਲੋਕ ਸਵਾਰ ਸਨ। ਗਵਰਨਰ ਨੇ ਵੀ ਕਿਹਾ ਕਿ ਇਸ ਹਾਦਸੇ ਵਿੱਚ ਘੱਟੋ-ਘੱਟ ਅਠੱਤਰ ਲੋਕਾਂ ਦੀ ਮੌਤ ਹੋ ਗਈ ਅਤੇ ਮਰਨ ਵਾਲਿਆਂ ਦੀ ਗਿਣਤੀ ਵੱਧ ਸਕਦੀ ਹੈ। ਇਸ ਤੋਂ ਪਹਿਲਾਂ ਚਸ਼ਮਦੀਦਾਂ ਨੇ ਦੱਸਿਆ ਕਿ ਕਿਸ਼ਤੀ ਤੇ ਸਮਰੱਥਾ ਤੋਂ ਮੁਤਾਬਿਕ ਵੱਧ ਸੀਗੇ ਯਾਤਰੀ ਤੇ ਉਹਨਾਂ ਨੇ ਦੱਸਿਆ ਕਿ ਕਿਟੁਕ ਬੰਦਰਗਾਹ ਤੋਂ ਕੁਝ ਮੀਟਰ ਦੂਰ ਕਿਸ਼ਤੀ ਡੁੱਬ ਗਈ ਅਤੇ ਇਹ ਘਟਨਾ ਉਦੋਂ ਵਾਪਰੀ ਜਦੋਂ ਕਿਸ਼ਤੀ ਦੱਖਣੀ ਕਿਵੂ ਸੂਬੇ ਦੇ ਮਿਨੋਵਾ ਤੋਂ ਉੱਤਰੀ ਕਿਵੂ ਸੂਬੇ ਦੇ ਗੋਮਾ ਵਿੱਚ ਜਾ ਰਹੀ ਸੀ। ਇਸ ਤੋਂ ਪਹਿਲਾਂ ਜੂਨ ਵਿੱਚ ਰਾਜਧਾਨੀ ਕਿਨਸ਼ਾਸਾ ਦੇ ਨੇੜੇ ਵੀ ਇੱਕ ਕਿਸ਼ਤੀ ਡੁੱਬਣ ਨਾਲ ਅੱਸੀ ਯਾਤਰੀਆਂ ਦੀ ਜਾਨ ਚਲੀ ਗਈ ਸੀ ਤੇ ਰਾਸ਼ਟਰਪਤੀ ਨੇ ਅਧਿਕਾਰੀਆਂ ਨੂੰ ਇਸ ਆਫਤ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਤੁਰੰਤ ਲੋੜੀਂਦੇ ਕਦਮ ਚੁੱਕਣ ਦੇ ਨਿਰਦੇਸ਼ ਦਿੱਤੇ ਨੇ। ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਇਲਾਕੇ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਘਰ ਦੀ ਛੱਤ ਤੇ ਜ਼ਬਰਦਸਤ ਧਮਾਕਾ ਹੋ ਗਿਆ। ਇਹ ਧਮਾਕਾ ਇੰਨਾ ਜ਼ੋਰਦਾਰ ਸੀ ਕਿ ਇਸ ਦੀ ਆਵਾਜ਼ ਦੂਰ ਦੁਰਾਡੇ ਤੱਕ ਸੁਣਾਈ ਦਿੱਤੀ ਅਤੇ ਇਸ ਦੁਕਾਨ ਵਿੱਚ ਇਲਾਕੇ ਵਿੱਚ ਦਹਿਸ਼ਤ ਫੈਲ ਗਈ ਅਤੇ ਇਸ ਧਮਾਕੇ ਕਾਰਨ ਘਰ ਵਿੱਚ ਮੌਜੂਦ ਦੋ ਬੱਚੇ ਤੇ ਕੰਮ ਕਰਨ ਵਾਲੀ ਔਰਤ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਆਸੇ-ਪਾਸੇ ਦੇ ਲੋਕ ਹਾਦਸੇ ਵਾਲੀ ਥਾਂ ਤੇ ਪਹੁੰਚ ਗਏ ਅਤੇ ਜ਼ਖਮੀਆਂ ਨੂੰ ਇਲਾਜ ਲਈ ਦੀਪ ਹਸਪਤਾਲ ਪਹੁੰਚਾਇਆ ਗਿਆ। ਹਾਦਸੇ ਦੇ ਸਮੇਂ ਪਰਿਵਾਰਕ ਮੈਂਬਰ ਜ਼ਮੀਨੀ ਮੰਜ਼ਿਲ ਤੇ ਸਨ, ਜਦਕਿ ਧਮਾਕਾ ਘਰ ਦੀ ਉੱਪਰਲੀ ਮੰਜ਼ਿਲ ਤੇ ਹੋਇਆ। ਧਮਾਕੇ ਵਾਲਾ ਮਕਾਨ ਸਚਿਨ ਕਾਲੜਾ ਦਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਬੰਬ ਧਮਾਕੇ ਕਾਰਨ ਤਿੰਨੋਂ ਗੰਭੀਰ ਰੂਪ ਵਿੱਚ ਝੁਲਸ ਗਏ ਤੇ ਬੱਚੇ ਦੀ ਗੰਭੀਰ ਹਾਲਤ ਨੂੰ ਵੇਖਦੇ ਹੋਏ ਉਸ ਨੂੰ ਦਿੱਲੀ ਰੈਫਰ ਕਰ ਦਿੱਤਾ ਗਿਆ ਹੈ। ਮੌਕੇ ਤੇ ਪਹੁੰਚੀ ਪੁਲਿਸ ਟੀਮ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੱਸਿਆ ਕਿ ਉੱਥੇ ਨੇੜੇ ਪਟਾਕੇ ਪਏ ਸਨ, ਜਿਨ੍ਹਾਂ ਨੂੰ ਅਚਾਨਕ ਅੱਗ ਲੱਗ ਗਈ ਤੇ ਇਹ ਹਾਦਸਾ ਵਾਪਰ ਗਿਆ ਤੇ ਮੌਕੇ ਤੇ ਫੋਰੈਂਸਿਕ ਟੀਮ ਨੂੰ ਵੀ ਸੱਦਿਆ ਗਿਆ ਤਾਂ ਜੋ ਮਾਮਲੇ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾ ਸਕੇ।
ਸਾਨੂੰ ਜੀ ਹਲੇ ਰਸਤੇ ਫਾਰਮਾਂ।
ਫਿਲਹਾਲ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਉਹ ਜ਼ੇਰ ਇਲਾਜ ਨੇ।
ਸਾਨੂੰ ਜੀ ਹਲੇ ਜਸਟ ਇੱਕ ਫਾਰਮਲ ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਘਰ ਦੇ ਵਿੱਚ ਕਿਤੇ ਕੋਈ ਬਲਾਸਟ ਹੋਇਆ ਵਾ। ਇਹ ਕਲੀਅਰ ਨਹੀਂ ਹੋਇਆ ਬਲਾਸਟ ਕਿਸ ਜਾਂ ਸਿਲੰਡਰ ਦਾ ਹੋ ਸਕਦਾ, ਉਹ ਚੀਜ਼ ਅਸੀਂ ਕਲੀਅਰ ਕਰ ਰਹੇ ਹਾਂ। ਮੈਂ ਹਸਪੀਟਲ, ਦੀਪ ਹਸਪੀਟਲ ਇੱਥੇ ਮੌਕੇ ਦੇ ਉੱਪਰ ਹਾਂ। ਇਹਦੇ ਵਿੱਚ ਇੱਕ ਬੱਚੇ ਦੇ ਜ਼ਖਮੀ ਹੋਣ ਦੀ ਖਬਰ ਆਈ ਹੈ ਜੀ, ਉਹ ਅਸੀਂ ਕਲੀਅਰ ਕਰ ਰਹੇ ਹਾਂ ਵੀ ਡਾਕਟਰ ਸਾਹਿਬ ਨਾਲ ਬਾਕੀ ਜੋ ਡਿਸਕਸ਼ਨ ਕਰਕੇ ਜੋ ਜੈਸਾ ਹੋਏਗਾ ਤੁਹਾਨੂੰ ਅਸੀਂ ਹੋਰ ਕਰੀਏ।
ਪੰਚਾਇਤੀ ਚੋਣਾਂ ਦੌਰਾਨ ਜਲਾਲਾਬਾਦ ਵਿਧਾਨ ਸਭਾ ਹਲਕੇ ਵਿੱਚ ਆਮ ਆਦਮੀ ਪਾਰਟੀ ਵਰਕਰ ਨੂੰ ਗੋਲੀ ਵੱਜਣ ਦੇ ਮਾਮਲੇ ਵਿੱਚ ਪੀੜਤ ਦਾ ਹਾਲ ਜਾਣਨ ਲਈ ਪੰਜਾਬ ਦੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੌਂਦਰ ਡੀਐਮਸੀ ਹਸਪਤਾਲ ਪਹੁੰਚੇ। ਇਸ ਦੌਰਾਨ ਉਹਨਾਂ ਨੇ ਪੀੜਤ ਪਾਰਟੀ ਵਰਕਰ ਦਾ ਹਾਲ ਜਾਣਿਆ ਅਤੇ ਉਹਨਾਂ ਦੇ ਪਰਿਵਾਰ ਨੂੰ ਵੀ ਹੌਸਲਾ ਦਿੱਤਾ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਮੰਤਰੀ ਨੇ ਉਕਤ ਘਟਨਾ ਨੂੰ ਬਹੁਤ ਹੀ ਮੰਦਭਾਗਾ ਦੱਸਿਆ, ਜਿਸ ਦੌਰਾਨ ਇੱਕ ਅਕਾਲੀ ਲੀਡਰ ਨੇ ਬੀਡੀਪੀਓ ਦਫ਼ਤਰ ਅੰਦਰ ਆਪਣੇ ਲਾਇਸੈਂਸੀ ਹਥਿਆਰ ਨਾਲ ਆਮ ਆਦਮੀ ਪਾਰਟੀ ਵਰਕਰ ਮਨਪ੍ਰੀਤ ਸਿੰਘ ਬਰਾੜ ਨੂੰ ਗੋਲੀ ਮਾਰ ਦਿੱਤੀ। ਉੱਥੇ ਹੀ ਐਮਐਲਏ ਗੋਲਡੀ ਕੰਬੋਜ ਨੇ ਕਿਹਾ ਕਿ ਮਾਮਲੇ ਵਿੱਚ ਆਰੋਪੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਚੱਕ ਮੁਹੰਮਦੇ ਵਾਲਾ
ਉਹਨਾਂ ਨੇ ਦੋਸ਼ ਲਾਇਆ ਕਿ ਆਰੋਪੀ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ, ਜਿਸ ਦਾ ਆਪ ਉਮੀਦਵਾਰ ਨੇ ਵਿਰੋਧ ਕੀਤਾ ਸੀ ਅਤੇ ਇਸੇ ਰੰਜਿਸ਼ ਕਾਰਨ ਉਸਨੇ ਫਾਇਰਿੰਗ ਕੀਤੀ, ਜਿਹੜੀ ਮਨਪ੍ਰੀਤ ਸਿੰਘ ਬਰਾੜ ਦੇ ਲੱਗੀ। ਦੱਸਦੇ ਕਿ ਇਸ ਮਾਮਲੇ ਵਿੱਚ ਪੁਲਿਸ ਨੇ ਕਈਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਅਤੇ ਮਾਮਲੇ ਦੀ ਜਾਂਚ ਜਾਰੀ ਹੈ।
ਚੱਕ ਮੁਹੰਮਦੇ ਵਾਲਾ ਪਿੰਡ ਹੈ ਜੋ ਜਲਾਲਾਬਾਦ ਕਨਸਟੀਟੂਐਂਸੀ 'ਚ, ਉੱਥੋਂ ਇੱਕ ਲੜਕਾ ਮਨਦੀਪ ਬਰਾੜ, ਜਿਹੜਾ ਕਿ ਸਰਪੰਚੀ ਦੇ ਇਲੈਕਸ਼ਨ ਲੜਨ ਜਾ ਰਿਹਾ ਸੀ, ਔਰ ਉਹਨੂੰ ਜਦੋਂ ਉਹ ਬੀਡੀਪੀਓ ਦਫ਼ਤਰ ਦੇ ਵਿੱਚ ਆਪਣੇ ਸਰਪੰਚੀ ਦੇ ਕਾਗਜ਼ ਭਰ ਰਿਹਾ ਸੀ ਤਾਂ ਕੁਝ ਮਤਲਬ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਬੰਦਿਆਂ ਨੇ ਉਸ ਵਕਤ ਮੌਕੇ ਦੇ ਉੱਤੇ ਆਪਣੀ ਸਰਵਿਸ ਰਿਵਾਲਵਰ ਕੱਢ ਕੇ ਉਹਨੂੰ ਬ- ਮੁੰਡੇ ਨੂੰ ਗੋਲੀ ਮਾਰਤੀ, ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਘਟਨਾ ਹੈ। ਔਰ ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ।
ਬਿਲਕੁਲ, ਮੇਰਾ ਛੋਟਾ ਭਾਈ ਹੈ ਔਰ ਕਈ ਸਾਲਾਂ ਤੋਂ ਮੇਰੇ ਨਾਲ ਹੈ ਔਰ ਚੰ- ਬਹੁਤ ਚੰਗਾ ਪਾਰਟੀ ਦਾ ਵਰਕਰ ਵੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਆਮ ਬੰਦਾ ਜੇ ਇਲੈਕਸ਼ਨ ਨਹੀਂ ਲੜ ਸਕਦਾ ਤਾਂ ਕੌਣ ਲੜੂ? ਜਿਹੜੇ ਜਿਹਦੇ ਬਾਪ ਐਮਪੀ ਰਹੇ ਹੋਣ, ਜਿਹੜਾ ਤਿੰਨ ਤਿੰਨ ਵਾਰੀ ਹਲਕਾ ਇੰਚਾਰਜ ਲਿਆ ਹੋਵੇ, ਦੂਜਾ ਭਰਾ ਐਮਪੀ ਦਾ ਇਲੈਕਸ਼ਨ ਲੜਿਆ ਹੋਵੇ ਔਰ ਇਹੋ ਜਿਹੇ ਕੰਮ ਕਰਦਾ ਆ ਕੇ ਸਰਪੰਚੀ ਦੇ ਇਲੈਕਸ਼ਨ ਪਿੱਛੇ, ਬਹੁਤ ਮੰਦਭਾਗੀ ਘਟਨਾ ਹੈ। ਸੋ ਛੋਟੀ ਸੋਚ ਦੇ ਮਾਲਕ ਹੈ। ਬਾਕੀ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਸਾਡਾ ਭਰਾ ਜਲਦੀ ਠੀਕ ਹੋਵੇ ਔਰ ਜਿਹੜੀ ਉਹਦੀ ਪ੍ਰੋਪਰ ਬਣਦੀ ਕਾਰਵਾਈ ਹੰਡਰਡ ਪਰਸੈਂਟ।
ਅੰਮ੍ਰਿਤਸਰ ਵਿੱਚ ਲਗਾਤਾਰ ਵਧ ਰਹੀਆਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਜਾ ਰਹੀ ਹੈ। ਥਾਣਾ ਕੰਟੋਨਮੈਂਟ ਦੀ ਪੁਲਿਸ ਨੇ ਉਸ ਵੇਲੇ ਵੱਡੀ ਸਫਲਤਾ ਹਾਸਲ ਕੀਤੀ ਜਦੋਂ ਉਹਨਾਂ ਦੇ ਚੋਰੀ ਦੀਆਂ ਐਕਟਿਵਾ ਤੇ ਚੋਰੀ ਦੇ ਮੋਟਰਸਾਈਕਲਾਂ ਸਮੇਤ ਤਿੰਨ ਆਰੋਪੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਮਿਲੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਸੀਪੀ ਵੈਸਟ ਸ਼ਿਵਦਰਸ਼ਨ ਸਿੰਘ ਨੇ ਦੱਸਿਆ ਕਿ ਥਾਣਾ ਕੰਟੋਨਮੈਂਟ ਦੀ ਪੁਲਿਸ ਵੱਲੋਂ ਦੋ ਮਾਮਲੇ ਦਰਜ ਕੀਤੇ ਗਏ ਨੇ ਤੇ ਪੁਲਿਸ ਨੇ ਦੱਸਿਆ ਕਿ ਪਿਛਲੇ ਦਿਨੀ ਥਾਣਾ ਕੰਟੋਨਮੈਂਟ ਅਧੀਨ ਇਲਾਕੇ ਦੇ ਵਿੱਚੋਂ ਇੱਕ ਐਕਟਿਵਾ ਚੋਰੀ ਹੋਈ ਸੀ ਤੇ ਉਸੇ ਮਾਮਲੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਵਿਨੋਦ ਸ਼ਰਮਾ ਤੇ ਅਰਜੁਨ ਸੈਣੀ ਨੂੰ ਕਾਬੂ ਕੀਤਾ ਹੈ। ਪੁਲਿਸ ਨੇ ਦੱਸਿਆ ਕਿ ਅਰਜੁਨ ਸੈਣੀ ਨਾਮਕ ਵਿਅਕਤੀ ਪਠਾਨਕੋਟ ਦਾ ਰਹਿਣ ਵਾਲਾ ਹੈ ਤੇ ਉਹ ਪਠਾਨਕੋਟ ਤੋਂ ਅੰਮ੍ਰਿਤਸਰ ਆਇਆ ਹੈ ਤੇ ਉਹ ਆਪਣੇ ਪਠਾਨਕੋਟ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਅਤੇ ਹੁਣ ਅੰਮ੍ਰਿਤਸਰ ਤੋਂ ਵਾਹਨ ਚੋਰੀ ਕਰਕੇ ਉਹ ਪਠਾਨਕੋਟ ਜਾ ਕੇ ਵੇਚਦਾ ਸੀ। ਫਿਲਹਾਲ ਪੁਲਿਸ ਨੇ ਵਿਨੋਦ ਸ਼ਰਮਾ ਤੇ ਅਰਜੁਨ ਸੈਣੀ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਪੁਲਿਸ ਨੇ ਦੱਸਿਆ ਕਿ ਇਸੇ ਤਰ੍ਹਾਂ ਹੀ ਇੱਕ ਕੇਸ ਦੇ ਵਿੱਚ ਪੁਲਿਸ ਨੇ ਸ਼ਰਨਜੀਤ ਸਿੰਘ ਨਾਮਕ ਵਿਅਕਤੀ ਨੂੰ ਵੀ ਕਾਬੂ ਕੀਤਾ ਹੈ, ਜਿਸ ਦੇ ਕੋਲੋਂ ਚੋਰੀ ਦੇ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਰੀਦਕੋਟ ਪੁਲਿਸ ਵੱਲੋਂ ਆਗਾਮੀ ਗ੍ਰਾਮ ਪੰਚਾਇਤ ਚੋਣਾਂ ਦੋ ਹਜ਼ਾਰ ਚੌਵੀ ਨੂੰ ਸ਼ਾਂਤੀਪੂਰਨ ਅਤੇ ਨਿਰਵਿਘਨ ਤਰੀਕੇ ਨਾਲ ਸੰਪੰਨ ਕਰਨ ਲਈ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਇਸ ਸੰਬੰਧੀ ਸਾਰੇ ਨੋਮੀਨੇਸ਼ਨ ਕੇਂਦਰਾਂ ਤੇ ਸੁਰੱਖਿਆ ਬਲਾਂ ਦੀ ਤਾਇਨਾਤੀ ਕੀਤੀ ਗਈ ਹੈ, ਜੋ ਕੇਂਦਰਾਂ ਤੇ ਕੜੀ ਨਿਗਰਾਨੀ ਕਰਨਗੇ। ਇਸ ਦੇ ਨਾਲ ਹੀ ਫਰੀਦਕੋਟ ਪੁਲਿਸ ਵੱਲੋਂ ਜ਼ਿਲ੍ਹੇ ਵਿੱਚ ਅਮਨ ਕਾਨੂੰਨ ਨੂੰ ਮਜ਼ਬੂਤ ਬਣਾਉਣ ਲਈ ਏਰੀਆ ਡੋਮੀਨੇਸ਼ਨ ਪੈਟਰੋਲਿੰਗ ਵਧਾਈ ਜਾ ਰਹੀ ਹੈ ਅਤੇ ਸੈਂਸਿਟਿਵ ਖੇਤਰਾਂ ਵਿੱਚ ਅਤਿਰਿਕਤ ਜਵਾਨ ਤਾਇਨਾਤ ਕੀਤੇ ਜਾ ਰਹੇ ਨੇ। ਤੇ ਅੱਜ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਵੱਲੋਂ ਗ੍ਰਾਮ ਪੰਚਾਇਤ ਚੋਣਾਂ ਦੋ ਹਜ਼ਾਰ ਚੌਵੀ ਲਈ ਨੋਮੀਨੇਸ਼ਨ ਕੇਂਦਰਾਂ ਤੇ ਕੀਤੇ ਗਏ ਸੁਰੱਖਿਆ ਪ੍ਰਬੰਧਾਂ ਦੀ ਗਹਿਰਾਈ ਨਾਲ ਸਮੀਖਿਆ ਕੀਤੀ ਗਈ। ਇਸ ਮੌਕੇ ਤੇ ਉਹਨਾਂ ਨੇ ਸਾਰੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਕਿ ਚੋਣਾਂ ਦੇ ਮੱਦੇਨਜ਼ਰ ਸੁਰੱਖਿਆ ਪ੍ਰਬੰਧ ਪੁਖਤਾ ਅਤੇ ਮਜ਼ਬੂਤ ਕੀਤੇ ਜਾਣ।
ਫਰੀਦਕੋਟ ਪੁਲਿਸ ਨੇ ਬਹੁਤ ਚਾਕ ਚੌਬੰਦ ਇੰਤਜ਼ਾਮ
ਉਹਨਾਂ ਨੇ ਸੁਰੱਖਿਆ ਟੀਮਾਂ ਵਿੱਚ ਤਾਇਨਾਤ ਕਰਮਚਾਰੀਆਂ ਨੂੰ ਨੋਮੀਨੇਸ਼ਨ ਕੇਂਦਰਾਂ ਤੇ ਕੜੀ ਨਿਗਰਾਨੀ ਕਰਨ ਅਤੇ ਕਿਸੇ ਵੀ ਸਥਿਤੀ ਲਈ ਤਿਆਰ ਰਹਿਣ ਦੀ ਹਦਾਇਤ ਦਿੱਤੀ।
फरीदकोट पुलिस ने बहुत चाक चौबंद इंतजाम किए हैं। आज जो पंचायती इलेक्शंस हैं, उनके पेपर्स की, नॉमिनेशन पेपर्स की स्क्रूटनी आज होनी है। सो उसमें एक प्रॉपर लॉ एंड ऑर्डर बंदोबस्त करते हुए सारे गज़टेड ऑफिसर्स और सारे एस एच ओज़, इसके अलावा ज़िले में जितनी भी पुलिस फोर्स है, उसको स्ट्रैटेजिक पॉइंट्स पे बहुत जुडिशसली हमने डिप्लॉय किया है और everyone is out in the field. I am also checking myself of all the three sub divisions. ਤੇ ਸਾਡੇ ਜਿਹੜਾ ਹੈਗਾ ਇੱਕ ਸਖਤ ਪੁਲਿਸ ਦੀ ਕਾਰਗੁਜ਼ਾਰੀ ਦੇ ਚਲਤੇ ਲਾਅ ਐਂਡ ਆਰਡਰ ਬਿਲਕੁਲ ਠੀਕ ਰਹਾ।
ਗਿਆਨ ਜੋਤੀ ਐਜੂਕੇਸ਼ਨ ਸੁਸਾਇਟੀ ਪਟਿਆਲਾ ਵੱਲੋਂ ਭਾਸ਼ਾ ਵਿਭਾਗ ਵਿਖੇ ਅੰਤਰਰਾਸ਼ਟਰੀ ਅਧਿਆਪਕ ਦਿਵਸ ਮੌਕੇ ਵੱਖ-ਵੱਖ ਖੇਤਰਾਂ ਦੇ ਵਿੱਚ ਵਿਲੱਖਣ ਪ੍ਰਾਪਤੀਆਂ ਕਰਨ ਵਾਲੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦੇ ਮੁੱਖ ਮਹਿਮਾਨ ਵਜੋਂ ਪੁੱਜੇ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਮੇਘਚੰਦ ਸ਼ਰਮਾ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਸੰਬੋਧਨ ਕਰਦਿਆਂ ਸਰਦਾਰ ਜਗਜੀਤ ਸਿੰਘ ਦਰਦੀ ਨੇ ਕਿਹਾ ਕਿ ਇਸ ਸੰਸਥਾ ਦੇ ਮੁਖੀ ਉਪਕਾਰ ਸਿੰਘ ਜੋ ਆਪਣੀ ਪੂਰੀ ਟੀਮ ਦੇ ਨਾਲ ਇਹੋ ਜਿਹੇ ਉਪਰਾਲੇ ਕਰਦੇ ਨੇ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸਾਨੂੰ ਸਾਰਿਆਂ ਨੂੰ ਇਹੋ ਜਿਹੀ ਸੰਸਥਾ ਦਾ ਸਾਥ ਦੇਣਾ ਚਾਹੀਦਾ ਹੈ। ਇਸ ਮੌਕੇ ਸੰਸਥਾ ਵੱਲੋਂ ਅਦਬ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ।
ਇਹ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਨੂੰ ਇਸ ਸੁਸਾਇਟੀ ਰਾਹੀਂ ਸਮਾਜ ਦੀ ਸੇਵਾ ਕਰਨ ਦਾ ਸੁਭਾਗ ਮਿਲਿਆ ਹੈ, ਕਿਉਂਕਿ ਇਹ ਜੋ ਵਿਦਿਆ ਦਾ ਚਾਨਣ ਹੈ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੈ, ਤੈਸਾ ਪੁੰਨ ਇੱਕ ਸਿੱਖ ਕੋ ਵਿਦਿਆ ਦਿਲਾਏਗਾ। ਇਹ ਕਿਤਨੀ ਵੱਡੀ ਗੁਰੂ ਗ੍ਰੰਥ ਸਾਹਿਬ ਵਿੱਚ ਦੁਨੀਆ ਦੇ ਲੋਕਾਂ ਨੂੰ, ਖਾਸ ਕਰਕੇ ਟੀਚਰਾਂ ਨੂੰ ਇਹ ਅਸੀਸ ਦਿੱਤੀ ਗਈ ਹੈ ਕਿ ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੈ, ਤੈਸਾ ਪੁੰਨ ਇੱਕ ਸਿੱਖ ਕੋ ਵਿਦਿਆ ਦਿਲਾਏਗਾ। ਇਤਨੀ ਵੱਡੀ ਸੇਵਾ ਦੀ ਮਹਾਨਤਾ ਵਿਦਿਆ ਪ੍ਰਦਾਨ ਕਰਨ ਦੀ ਸਤਿਗੁਰੂ ਜੀ ਨੇ ਸਾਨੂੰ ਦ੍ਰਿੜ ਕਰਵਾਈ ਹੈ। ਫਿਰ ਲਿਆ ਤਾਂ ਦੀਆ ਮਾਣ ਜਿਨ ਸਿਉ ਸੇ ਸੱਜਣ ਕਿਉ ਵਿਸਰੈ। ਜਿਨ੍ਹਾਂ ਟੀਚਰਾਂ ਨੂੰ, ਸਮਾਜ ਸੇਵੀਆਂ ਨੂੰ, ਪੱਤਰਕਾਰਾਂ ਨੂੰ ਅੱਜ ਇਸ ਸੁਸਾਇਟੀ ਵੱਲੋਂ ਸਨਮਾਨਿਤ ਕੀਤਾ ਗਿਆ ਹੈ, ਉਹ ਕਦੇ ਨਹੀਂ ਭੁੱਲਣਗੇ, ਕਿਉਂਕਿ ਲਿਆ ਤਾਂ ਦੀਆ ਮਾਣ ਜਿਨ ਸਿਉ ਸੇ ਸੱਜਣ ਕਿਉ ਵਿਸਰੈ। ਇਹ ਸਾਡੇ ਸੱਜਣ ਹਨ ਜੋ ਸਾਨੂੰ ਐਕਨੋਲਜ ਕਰਕੇ, ਸਾਡੀਆਂ ਸੇਵਾਵਾਂ ਨੂੰ ਸਾਨੂੰ ਐਨਕਰੇਜ ਕਰਕੇ ਹੋਰ ਵਧੇਰੇ ਸੇਵਾ ਕਰਨ ਲਈ ਸਮਾਜ ਦੀ ਸਾਨੂੰ ਤਿਆਰ ਬਰ ਤਿਆਰ ਕਰ ਰਹੇ ਹਨ।
Doctor Pragya Jain I P S S S P Faridkot ਦੀ ਅਗਵਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਸਮਗਲਰਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਅਨੁਸਾਰ ਅੱਜ ਜਤਿੰਦਰ ਸਿੰਘ ਡੀਐਸਪੀ ਕੋਟਕਪੁਰਾ ਦੀ ਰਹਿਨੁਮਾਈ ਹੇਠ ਦੋ ਨਸ਼ਾ ਤਸਕਰਾਂ ਨੂੰ ਸੱਤ ਕਿਲੋ ਛੇ ਸੌ ਗ੍ਰਾਮ ਗਾਂਜੇ ਸਮੇਤ ਕਾਬੂ ਕੀਤਾ ਗਿਆ। ਇੰਸਪੈਕਟਰ ਮਨੋਜ ਕੁਮਾਰ ਮੁੱਖ ਅਫਸਰ ਥਾਣਾ ਸਿਟੀ ਕੋਟਕਪੁਰਾ ਦੀ ਨਿਗਰਾਨੀ ਵਿੱਚ ਏਐਸਆਈ ਸਤੀਸ਼ ਕੁਮਾਰ ਪੁਲਿਸ ਪਾਰਟੀ ਸਮੇਤ ਦਾਣਾ ਮੰਡੀ ਵਿੱਚ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕਰ ਰਹੇ ਸੀ ਤਾਂ ਦੋ ਮੋਨੇ ਨੌਜਵਾਨ ਵਿਕਰਮ ਪੁੱਤਰ ਵਿਨੋਦ ਮਹਿਤਾ ਤੇ ਵਾਸੀ ਬਿਹਾਰ ਤੇ ਦੂਜਾ ਬਾਸਾ ਪੁੱਤਰ ਕਾਲੀ ਰਾਮ ਵਾਸੀ ਜੇਤੋਂ ਚੈੱਕ ਕੀਤੇ ਗਏ ਤੇ ਉਹਨਾਂ ਕੋਲੋਂ ਇੱਕ ਚਿੱਟੇ ਰੰਗ ਦਾ ਪਲਾਸਟਿਕ ਦਾ ਗੱਟਾ ਮਿਲਿਆ, ਜਿਸ ਵਿੱਚ ਇਹ ਨਸ਼ੀਲਾ ਪਦਾਰਥ ਸੀ। ਡੀਐਸਪੀ ਨੇ ਦੱਸਿਆ ਕਿ ਇਹਨਾਂ ਤੇ ਮੁਕੱਦਮਾ ਦਰਜ ਕਰ ਲਿਆ ਤੇ ਜਾਂਚ ਜਾਰੀ ਹੈ। ਪੰਚਾਇਤੀ ਚੋਣਾਂ ਅਤੇ ਤਿਉਹਾਰਾਂ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਵੱਲੋਂ ਕਾਨੂੰਵਾਨ ਸ਼ਹਿਰ ਅੰਦਰ ਫਲਾਈਂਗ ਮਾਰਚ ਸੁਨੀਲ ਕਸਬਾ ਕੀਤਾ ਗਿਆ ਤੇ ਇਸ ਸੰਬੰਧ ਵਿੱਚ ਡੀਐਸਪੀ ਔਰ ਸਰਦਾਰ ਕੁਲਵੰਤ ਸਿੰਘ ਮਾਨ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਇਲੈਕਸ਼ਨ ਦੌਰਾਨ ਕਿਸੇ ਵੀ ਭੈੜੇ ਅਨਸਰ, ਗੁੰਡਾ ਅਨਸਰ ਅਤੇ ਕਿਸੇ ਤਰ੍ਹਾਂ ਦੇ ਸ਼ਰਾਰਤੀ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਬੇਸਿਕ
ਕੁਲਵੰਤ ਸਿੰਘ ਮਾਨ ਨੇ ਲੋਕਾਂ ਨੂੰ ਲਾਇਸੈਂਸੀ ਅਸਲਾ ਜਮ੍ਹਾਂ ਕਰਾਉਣ ਲਈ ਵੀ ਕਿਹਾ ਤੇ ਕਿਹਾ ਕਿ ਆਪਣੇ ਆਪਣੇ ਨਜ਼ਦੀਕੀ ਥਾਣਿਆਂ ਵਿੱਚ ਆਪਣਾ ਅਸਲਾ ਜਮ੍ਹਾਂ ਕਰਵਾਓ।
ਸੀਜ਼ਨ ਆ ਰਿਹਾ, ਪੰਚਾਇਤੀ ਚੋਣਾਂ ਆ ਰਹੀਆਂ, ਇਹਨਾਂ ਦੇ ਮੱਦੇਨਜ਼ਰ ਤੇ ਤਿਉਹਾਰ ਦਾ ਸੀਜ਼ਨ ਜਿਹੜਾ ਆ ਰਿਹਾ, ਇਹਨੂੰ ਮੁੱਖ ਰੱਖਦੇ ਹੋਏ ਜਿਹੜਾ ਵਾ ਇਹ ਕੀਤਾ ਜਾ ਰਿਹਾ। ਇਹ ਪੰਚਾਇਤੀ ਚੋਣਾਂ ਤੇ ਜਿਹੜੇ ਆ ਅਗਾਂਹ ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਉਹਦੇ ਮੱਦੇਨਜ਼ਰ ਜਿਹੜਾ ਇਹ ਕੀਤਾ ਜਾ ਰਿਹਾ।
ਅੰਮ੍ਰਿਤਸਰ ਵਿੱਚ ਲਗਾਤਾਰ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ ਅਤੇ ਲੁਟੇਰੇ ਪੁਲਿਸ ਦੇ ਡਰ ਖੌਫ ਤੋਂ ਬਿਨਾਂ ਹੀ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਦਿਖਾਈ ਦੇ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਵੀ ਇਹਨਾਂ ਲੁਟੇਰਿਆਂ ਨੂੰ ਕਾਬੂ ਕਰਨ ਦੇ ਵਿੱਚ ਲੱਗੀ ਹੋਈ ਸੀ। ਲੇਕਿਨ ਅੰਮ੍ਰਿਤਸਰ ਥਾਣਾ ਮੋਹਕਮਪੁਰਾ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਪੁਲਿਸ ਨੇ ਇੱਕ ਨਾਬਾਲਿਗ ਲੜਕੇ ਸਮੇਤ ਪੰਜ ਨੌਜਵਾਨਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ। ਇਸ ਸੰਬੰਧੀ ਅੰਮ੍ਰਿਤਸਰ D C P law and order Alam Vijay Singh ਵੱਲੋਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁਝ ਦਿਨ ਪਹਿਲਾਂ ਥਾਣਾ ਮੋਹਕਮਪੁਰਾ ਅਧੀਨ ਇਲਾਕੇ ਦੇ ਵਿੱਚ ਇੱਕ ਬੈਟਰੀ ਰਿਕਸ਼ਾ ਚਾਲਕ ਦੇ ਕੋਲੋਂ ਲੁਟੇਰਿਆਂ ਵੱਲੋਂ ਤਿੰਨ ਹਜ਼ਾਰ ਰੁਪਏ ਅਤੇ ਇੱਕ ਮੋਬਾਈਲ ਫੋਨ ਵੀ ਖੋਹ ਲਿੱਤਾ ਗਿਆ ਸੀ ਅਤੇ ਇਸ ਤਰੀਕੇ ਹੀ ਇਹਨਾਂ ਲੁਟੇਰਿਆਂ ਵੱਲੋਂ ਥਾਣਾ ਮਕਬੂਲਪੁਰਾ ਅਧੀਨ ਇਲਾਕੇ ਦੇ ਵਿੱਚ ਸਵੇਰੇ ਚਾਰ ਵਜੇ ਦੇ ਕਰੀਬ ਸਬਜ਼ੀ ਮੰਡੀ ਜਾ ਰਹੇ ਇੱਕ ਵਿਅਕਤੀ ਨੂੰ ਰੋਕ ਕੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਸਨੇ ਆਪਣਾ ਮੋਟਰਸਾਈਕਲ ਭਜਾ ਲਿਆ, ਜਿਸ ਤੇ ਥਾਣਾ ਮਕਬੂਲਪੁਰਾ ਪੁਲਿਸ ਨੇ ਵੀ ਮਾਮਲਾ ਦਰਜ ਕੀਤਾ ਸੀ।
ਉਨੱਤੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼ਹਿਰ ਦੇ ਵਿੱਚ ਸਨੈਚਿੰਗ ਦੀਆਂ, ਜੋ ਕਿ ਥਾਣਾ ਮੋਹਕਮਪੁਰਾ, ਥਾਣਾ ਮਕਬੂਲਪੁਰਾ ਤੇ ਥਾਣਾ
ਇਸੇ ਤਰੀਕੇ ਹੀ ਪੁਲਿਸ ਨੇ ਦੱਸਿਆ ਕਿ ਥਾਣਾ ਸੁਲਤਾਨਵਿੰਡ ਅਧੀਨ ਆਉਂਦੇ ਇਲਾਕੇ ਦੇ ਵਿੱਚ ਸੱਤ ਨੌਜਵਾਨ ਇੱਕ ਨੌਜਵਾਨ ਤੋਂ ਮੋਬਾਈਲ ਫੋਨ ਅਤੇ ਦਸ ਹਜ਼ਾਰ ਵੀ ਖੋਹ ਕਰਕੇ ਭੱਜੇ ਸਨ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਸੁਲਤਾਨਵਿੰਡ ਦੀ ਪੁਲਿਸ ਨੇ ਵੀ ਮਾਮਲਾ ਦਰਜ ਕੀਤਾ ਸੀ।
ਉਨੱਤੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼ਹਿਰ ਦੇ ਵਿੱਚ ਤਿੰਨ ਵਾਰਦਾਤਾਂ ਹੋਈਆਂ ਸੀ ਸਨੈਚਿੰਗ ਦੀਆਂ, ਜੋ ਕਿ ਥਾਣਾ ਮੋਹਕਮਪੁਰਾ, ਥਾਣਾ ਮਕਬੂਲਪੁਰਾ ਤੇ ਥਾਣਾ ਸੁਲਤਾਨਵਿੰਡ ਦੇ ਵਿੱਚ ਹੋਈਆਂ ਸੀ ਵੱਖ-ਵੱਖ ਵਾਰਦਾਤਾਂ।
ਪੁਲਿਸ ਨੇ ਇਸ ਮਾਮਲੇ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ।
ਤੇ ਇਹਦੇ ਵਿੱਚ ਦੋ ਮੋਬਾਈਲ ਫੋਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਆਪਣਾ ਸਨੈਚ ਹੋਇਆ ਸੀ। ਇਹ ਵਾਰਦਾਤਾਂ ਸੰਡੇ ਮਾਰਨਿੰਗ ਹੋਈਆਂ ਸੀ ਤੇ ਤਿੰਨੋਂ ਥਾਣਿਆਂ 'ਚ ਵੱਖ-ਵੱਖ ਮੁਕੱਦਮੇ ਦਰਜ ਹੋਏ ਸੀ। ਮੁਕੱਦਮ ਮੁਕੱਦਮਾ ਨੰਬਰ ਤਿਹੱਤਰ ਬਟਾ ਚੌਵੀ ਥਾਣਾ ਮੋਹਕਮਪੁਰਾ, ਮੁਕੱਦਮਾ ਨੰਬਰ ਇੱਕ ਸੌ ਗਿਆਰਾਂ ਬਟਾ ਚੌਵੀ ਮਕਬੂਲਪੁਰਾ ਤੇ ਮੁਕੱਦਮਾ ਨੰਬਰ ਇੱਕ ਸੌ ਇੱਕੀ ਬਟਾ ਚੌਵੀ ਥਾਣਾ ਸੁਲਤਾਨਵਿੰਡ। ਤੇ ਮੋਹਕਮਪੁਰਾ ਪੁਲਿਸ ਨੇ ਟੀਮਸ ਬਣਾਈਆਂ ਅੰਡਰ ਦਾ ਡਾਇਰੈਕਸ਼ਨਸ ਆਫ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਤਹਿਤ, ਤੇ ਟੀਮਸ ਬਣਾ ਕੇ ਤੇ ਇਹਨਾਂ ਨੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਸਰਗਨਦੀਪ ਸਿੰਘ, ਗੁਰਜੀਤ ਸਿੰਘ, ਆਸ਼ੀਸ਼, ਅੰਮ੍ਰਿਤ ਤੇ ਦਿਲਪ੍ਰੀਤ ਸਿੰਘ। ਇੱਕ ਉਹਨਾਂ ਵਿੱਚੋਂ ਪੰਜਾਂ ਚੋਂ ਇੱਕ ਜੁਵੈਨਾਈਲ ਹੈ, ਜਿਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਸਾਨੂੰ ਜੋ ਪਤਾ ਚੱਲਿਆ, ਛੇ ਮੈਂਬਰੀ ਗਰੋਹ ਹੈਗਾ ਜਿਹੜਾ ਅਰਲੀ ਮਾਰਨਿੰਗ ਵਾਰਦਾਤਾਂ ਕਰਦਾ ਸੀ ਸਨੈਚਿੰਗ ਦੀਆਂ, ਤੇ ਇੱਕ ਮੁੰਡਾ ਫਰਾਰ ਹੈ। ਤੇ ਜਿਹੜਾ ਜੁਵੈਨਾਈਲ ਹੈ ਉਹਨੂੰ ਅਸੀਂ ਲੁਧਿਆਣੇ ਜੁਵੈਨਾਈਲ ਹੋਮ ਭੇਜਤਾ ਹੈ। ਬਾਕੀ ਚਾਰਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲਿੱਤਾ ਹੈ।
ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ ਕਾਲਵਾ ਵਿਖੇ ਸਰਬਸਹਿਮਤੀ ਦੇ ਨਾਲ ਪੰਚਾਇਤ ਚੁਣੀ ਗਈ ਤੇ ਇਸ ਮੌਕੇ ਸਰਪੰਚ ਨੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਅਸੀਂ ਪਿੰਡ ਦਾ ਵਿਕਾਸ ਜੰਗੀ ਪੱਧਰ ਤੇ ਕਰਾਂਗੇ ਅਤੇ ਨਸ਼ਿਆਂ ਖਿਲਾਫ ਵਿਸ਼ੇਸ਼ ਮੁਹਿੰਮ ਚਲਾਵਾਂਗੇ।
ਤਰਨਤਾਰਨ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਤੇ ਐਸਐਸਪੀ ਤਰਨਤਾਰਨ ਗੌਰਵ ਤੁਰਾ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਕੰਮ ਕਰਦਿਆਂ ਵੱਡੀ ਸਫਲਤਾ ਮਿਲੀ, ਜਦੋਂ ਪੁਲਿਸ ਟੀਮ ਨੇ ਬੀਐਸਐਫ ਦੀ ਮਦਦ ਨਾਲ ਮੁਖਬਰ ਖਾਸ ਇਤਲਾਹ ਤੇ ਅੱਧਾ ਕਿਲੋ ਹੈਰੋਇਨ ਬਰਾਮਦ ਕੀਤੀ। ਪੁਲਿਸ ਨੇ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਲਿਆ। ਪੁਲਿਸ ਟੀਮ ਇਸ ਗਤੀਵਿਧੀ ਵਿੱਚ ਸ਼ਾਮਲ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਜਾਂਚ ਪੜਤਾਲ ਵਿੱਚ ਜੁਟੀ ਹੋਈ ਹੈ। ਪੰਜਾਬ ਵਿੱਚ ਲੁੱਟਾਂ ਖੋਹਾਂ, ਕਤਲ ਦੀਆਂ ਅਤੇ ਨਸ਼ੇ ਦੀਆਂ ਵਾਰਦਾਤਾਂ ਦਿਨ ਪ੍ਰਤੀ ਦਿਨ ਵਧਦੀਆਂ ਜਾ ਰਹੀਆਂ ਨੇ, ਲੇਕਿਨ ਅੰਮ੍ਰਿਤਸਰ ਥਾਣਾ ਕੰਟੋਨਮੈਂਟ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ। ਇਸ ਸੰਬੰਧੀ ਡੀਸੀਪੀ ਲਾਈਨ ਆਰਡਰ ਵਿੱਚ ਵਿਜੇ ਆਲਮ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਥਾਣਾ ਕੰਟੋਨਮੈਂਟ ਅਧੀਨ ਆਉਂਦੇ ਇਲਾਕੇ ਕੋਟ ਖਾਲਸਾ ਇਲਾਕੇ ਤੋਂ ਸਾਹਿਲ ਉਰਫ ਕਾਲੂ ਨਾਕ ਵਿਅਕਤੀ, ਜਿਸ ਤੇ ਧਾਰਾ ਚਾਰ ਸੌ ਬਵੰਜਾ ਤਹਿਤ ਕਈ ਅਪਰਾਧਿਕ ਮਾਮਲੇ ਦਰਜ ਨੇ, ਜਦੋਂ ਉਹ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਪਹੁੰਚੀ ਤਾਂ ਉਹ ਪੁਲਿਸ ਨੂੰ ਵੇਖ ਕੇ ਘਰੋਂ ਭੱਜ ਗਿਆ ਅਤੇ ਇਸ ਦੌਰਾਨ ਪੁਲਿਸ ਨੇ ਬੜੀ ਹੀ ਬਹਾਦਰੀ ਨਾਲ ਉਸ ਵਿਅਕਤੀ ਨੂੰ ਕਾਬੂ ਕੀਤਾ।
ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਪੀਐਸ ਕੈਂਟ, ਉਹਨਾਂ ਨੇ ਦੋ ਮੁਕੱਦਮੇ ਟਰੇਸ ਕੀਤੇ ਹੈ, ਐਫ I R number ਇੱਕ ਸੌ ਇਕਾਹਠ ਬਟਾ ਚੌਵੀ ਤੇ ਐਫ I R number ਇੱਕ ਸੌ ਸਤਵੰਜਾ ਬਟਾ ਚੌਵੀ।
ਇਸ ਦੌਰਾਨ ਕਿ Sahil ਉਰਫ ਕਾਲੂ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਦੇ ਕੋਲੋਂ ਦੋ ਸੌ ਪੈਂਹਠ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ।
ਜਿਹੜਾ
ਇਸ ਤੋਂ ਬਾਅਦ ਪੁਲਿਸ ਨੇ ਸਾਹਿਲ ਉਰਫ ਕਾਲੂ ਨੂੰ ਕਾਬੂ ਕਰਕੇ ਉਸ ਤੇ ਇੱਕ ਨਵਾਂ ਮਾਮਲਾ ਦਰਜ ਕਰਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਪੀਐਸ ਕੈਂਟ, ਉਹਨਾਂ ਨੇ ਦੋ ਮੁਕੱਦਮੇ ਟਰੇਸ ਕੀਤੇ ਹੈ, ਐਫ I R number ਇੱਕ ਸੌ ਇਕਾਹਠ ਬਟਾ ਚੌਵੀ ਤੇ ਐਫ I R number ਇੱਕ ਸੌ ਸਤਵੰਜਾ ਬਟਾ ਚੌਵੀ। ਜਿਹੜਾ ਐਫ I R number ਇੱਕ ਸੌ ਇਕਾਹਠ ਬਟਾ ਚੌਵੀ ਹੈ, ਉਹਦੇ 'ਚ ਅਕਿਊਜ਼ਡ ਹੈਗਾ ਸਾਹਿਲ ਅਲਾਇਸ ਕਾਲੂ। ਉਹਦੇ ਤੇ ਆਲਰੇਡੀ ਇੱਕੀ ਪਰਚੇ ਸੀਗੇ, ਤਿੰਨ ਸੌ ਸੱਤ ਦੇ ਵੀ, ਤਿੰਨ ਸੌ ਉਨਾਸੀ ਬੀ ਦੇ ਵੀ ਪਰਚੇ ਸੀ, ਨਾਲ N D P S act ਦੇ ਵੀ ਪਰਚੇ ਸੀ। ਉਹ 'ਤੇ ਇੱਕ ਪਰਚਾ ਸੀਗਾ ਚਾਰ ਸੌ ਬਵੰਜਾ ਤੇ ਚਾਰ ਸੌ ਤੇਈ ਦਾ, ਤੇ ਥਾਣੇ ਦੀ ਪੁਲਿਸ ਉਹਨੂੰ ਅਰੈਸਟ ਕਰਨ ਗਈ ਸੀ under the directions of Commissioner Police Amritsar Sardar Gurpreet Singh Bhullar Sahib. ਤੇ ਜਦੋਂ ਅਰੈਸਟ ਕਰਨ ਗਈ ਤੇ ਉਹ ਕਾਲੂ ਭੱਜਿਆ ਆਪਣੇ ਉੱਥੋਂ, ਤੇ ਸਾਡੀ ਟੀਮ ਨੇ ਉਹਨੂੰ ਅਰੈਸਟ ਕਰ ਲਿਆ। ਤੇ ਜਦੋਂ ਉਹਨੂੰ ਅਰੈਸਟ ਕੀਤਾ, ਉਹਦੀ ਸਰਚ ਵਿੱਚੋਂ, ਜਾਮਾ ਤਲਾਸ਼ੀ ਵਿੱਚੋਂ ਉਹ ਉਤੋਂ ਹੀਰੋਇਨ ਵੀ ਮਿਲੀ, ਦੋ ਸੌ ਪੈਂਹਠ ਗ੍ਰਾਮ ਹੀਰੋਇਨ ਮਿਲੀ। ਤੇ ਜਿਹੜੇ ਚਾਰ ਸੌ ਬਵੰਜਾ ਤੇ ਤੇਈ ਦੇ ਪਰਚੇ ਵਿੱਚ ਅਰੈਸਟ ਤਾਂ ਅਸੀਂ ਪਾਈ ਹੈ ਪਾਈ ਹੈ ਨਾਲ ਜਿਹੜਾ ਆਹ ਵਾਲਾ ਹੈਗਾ ਇੱਕ ਨਵਾਂ ਪਰਚਾ ਵੀ ਉੱਤੇ ਦਰਜ ਰਜਿਸਟਰ ਹੋਇਆ। ਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹੀ ਸਪਲਾਈ ਕਰਦਾ ਸੀ, ਤੇ ਇਹਨੂੰ ਆਪਣਾ ਫੜ ਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ।
ਤੇ ਹੁਣ ਜਾਂਦੇ ਜਾਂਦੇ ਇੱਕ ਨਜ਼ਰ ਅੱਜ ਦੇ ਮੌਸਮ ਦੇ ਹਾਲ ਤੇ।
ਫਿਲਹਾਲ ਪੰਜਾਬੀ ਖਬਰਾਂ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫੇਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ।